ਪਰ ਅੱਜ ਤੱਕ ਤੁਸੀਂ ਮੇਰੇ ਮੂੰਹੋਂ ਸੁਣਿਆ ਕਿ ਮੇਰੇ ਕੋਲ ਪਹੁੰਚੋ, ਮੈਨੂੰ ਲੋੜ ਮਦਦ ਦੀ, ਜਾਂ ਰੋਂਦੇ ਵੇਖਿਆ ਕਦੀ, ਜਾਂ ਰੰਗ ਜਾਂ ਬੁੱਲ੍ਹਾਂ 'ਤੇ ਸਿੱਕਰੀ ਜੰਮੀ ਦੇਖੀ ਹੈ? ਕਿਉਂਕਿ ਇਹ ਜਿਹੜੀ ਲੜਾਈ ਨਾ ਪੰਥ ਦੀ, ਇਹ ਆਪਣੇ ਸਿਰ ਤੇ ਲੜੀ ਜਾਂਦੀ ਹੈ ਤੇ ਆਸਰਾ ਗੁਰੂ ਦਾ। ਸੋ ਜੋ ਵੀ ਕਰਨਾ ਹੈ, ਜੇ ਤੇ ਪੱਟਾਂ 'ਚ ਦਮ ਹੈ ਫਿਰ ਕਰੋ, ਨਹੀਂ ਤਾਂ ਬੰਨ੍ਹ ਕੇ ਦਮਾਲੇ ਤੇ ਸ- ਬਹਿ ਕੇ ਰੋਣਾ ਭਾਵੁਕ ਹੋ ਕੇ, ਇਹ ਠੀਕ ਗੱਲ ਨਹੀਂ ਹੈ। ਜਾਂ ਤੇ ਇਸ ਲਾਈਨ 'ਚ ਆਓ ਨਾ। ਇੱਕ ਦਫਾ ਉਹ, ਅ, ਬਲਜਿੰਦਰ ਸਿੰਘ ਪਰਵਾਨਾ ਵੀ ਮੈਂ ਰੋਂਦਾ ਵੇਖਿਆ। ਮਤਲਬ ਮੈਂ ਬੜੇ ਬੜੇ ਯੋਧੇ ਰੋਂਦੇ ਵੇਖੇ ਨੇ। ਤੇ ਇਹ ਗੱਲ ਯਾਦ ਰੱਖਿਓ, ਇਸ ਲੜਾਈ 'ਚ ਉਹ ਉਤਰੇ ਜਿਹਦੇ ਪੱਟਾਂ 'ਚ ਜ਼ੋਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਫੌਜੋ? ਅੱਜ ਅ, ਭਾਈ Amritpal Mahero ਦੀ ਮੈਂ ਵੀਡੀਓ ਦੇਖੀ ਜਿਹਦੇ 'ਚ ਰੋ ਰਿਹਾ ਹੈ। ਉਹ ਤੋਂ ਪਹਿਲਾਂ ਇੱਕ ਸੁਰਿੰਦਰ ਸਿੰਘ ਠੀਕਰੀਵਾਲ ਦੀ ਦੇਖੀ ਸੀ, ਉਹ ਵੀ ਰੋ ਰਿਹਾ ਸੀਗਾ। ਮੈਂ ਨਾ ਬੜੇ ਚਿਰ ਤੋਂ ਕਹਿ ਰਿਹਾ ਇਹ ਗੱਲ ਕਿ ਭਈ ਸਿੱਖੋ, ਇਸ ਮੈਦਾਨ 'ਚ ਉਹੀ ਨਿਤਰੇ ਜਿਹਦੇ ਜਿਹਦੇ ਪੱਟਾਂ 'ਚ ਜ਼ੋਰ ਹੈ, ਪਿੱਛੇ ਕੋਈ ਨਹੀਂ ਕਿਸੇ ਦੇ ਆਉਂਦਾ। ਸਲਾਹਾਂ ਦੇਣ ਵਾਲੇ ਬਹੁਤ ਨੇ ਵੀ ਇਹ ਕੰਮ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਕਿਉਂ ਨਹੀਂ ਕੀਤਾ, ਪਰ ਜਦੋਂ ਮੈਦਾਨ 'ਚ ਉਤਰਨਾ ਫਿਰ ਕਿਸੇ ਨੇ ਨਹੀਂ ਆਉਣਾ। ਹੁਣ ਉਹ ਜਿਸ ਕੁੜੀ ਵਾਸਤੇ ਲੜਿਆ, ਕੁੜੀ ਮੁੱਕਰ ਗਈ, ਪਿੱਛੇ ਕੋਈ ਨਹੀਂ ਆਇਆ। ਇਹ ਛੋਟੀਆਂ ਗੱਲਾਂ ਨੇ। ਸਿੰਘਾਂ ਨੂੰ ਐਨੀ ਮਾੜੀ ਮਾੜੀ ਗੱਲ ਤੇ ਦਿਲ ਨਹੀਂ ਛੱਡ ਦੇਣਾ ਚਾਹੀਦਾ। ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਝੂਠੇ ਕੇਸ ਪਾਏ ਸਾਡੇ ਤੇ, ਤਿੰਨ ਮਹੀਨੇ ਖੱਜਲ ਕੀਤਾ, ਰੂਪੋਸ਼ ਰਹੇ ਹਾਂ। ਇੱਕੀ ਚ ਆਏ ਹਾਂ, ਬੰਬ ਬਲਾਸਟ ਦਾ ਕੇਸ ਪ- ਪਤਾ, ਚਾਰ ਮਹੀਨੇ ਖੱਜਲ ਕੀਤਾ। ਹੁਣ ਮੈਨੂੰ ਸ- ਸਾਢੇ ਤਿੰਨ ਮਹੀਨੇ ਹੋ ਗਏ ਆਏ ਨੂੰ ਵਾਪਸ। ਈਸਾਈਆਂ ਦਾ ਮਸਲਾ ਹੈ, ਕਿੱਥੇ ਕਿੱਥੇ ਮੇਰੇ ਤੇ ਐਫ ਆਈ ਆਰ ਹੈ। ਪਰ ਅੱਜ ਤੱਕ ਤੁਸੀਂ ਮੇਰੇ ਮੂੰਹੋਂ ਸੁਣਿਆ ਕਿ ਮੇਰੇ ਕੋਲ ਪਹੁੰਚੋ, ਮੈਨੂੰ ਲੋੜ ਮਦਦ ਦੀ, ਜਾਂ ਰੋਂਦੇ ਵੇਖਿਆ ਕਦੀ, ਜਾਂ ਰੰਗ ਜਾਂ ਬੁੱਲ੍ਹਾਂ 'ਤੇ ਸਿੱਕਰੀ ਜੰਮੀ ਦੇਖੀ ਹੈ? ਕਿਉਂਕਿ ਇਹ ਜਿਹੜੀ ਲੜਾਈ ਨਾ ਪੰਥ ਦੀ, ਇਹ ਆਪਣੇ ਸਿਰ ਤੇ ਲੜੀ ਜਾਂਦੀ ਹੈ ਤੇ ਆਸਰਾ ਗੁਰੂ ਦਾ। ਸੋ ਜੋ ਵੀ ਕਰਨਾ ਹੈ, ਜੇ ਤੇ ਪੱਟਾਂ 'ਚ ਦਮ ਹੈ ਫਿਰ ਕਰੋ, ਨਹੀਂ ਤਾਂ ਬੰਨ੍ਹ ਕੇ ਦਮਾਲੇ ਤੇ ਸ- ਬਹਿ ਕੇ ਰੋਣਾ ਭਾਵੁਕ ਹੋ ਕੇ, ਇਹ ਠੀਕ ਗੱਲ ਨਹੀਂ ਹੈ। ਜਾਂ ਤੇ ਇਸ ਲਾਈਨ 'ਚ ਆਓ ਨਾ। ਇੱਕ ਦਫਾ ਉਹ, ਅ, ਬਲਜਿੰਦਰ ਸਿੰਘ ਪਰਵਾਨਾ ਵੀ ਮੈਂ ਰੋਂਦਾ ਵੇਖਿਆ। ਮਤਲਬ ਮੈਂ ਬੜੇ ਬੜੇ ਯੋਧੇ ਰੋਂਦੇ ਵੇਖੇ ਨੇ। ਤੇ ਇਹ ਗੱਲ ਯਾਦ ਰੱਖਿਓ, ਇਸ ਲੜਾਈ 'ਚ ਉਹ ਉਤਰੇ ਜਿਹਦੇ ਪੱਟਾਂ 'ਚ ਜ਼ੋਰ ਹੈ। ਆ ਤੇ ਵੀਹ ਦਿਨ ਹੀ ਨਾ ਸੁੱਤੇ, ਕਹਿੰਦੇ ਅਸੀਂ ਤੇ ਤਾਂ ਪਰੇਸ਼ਾਨ ਹੈ। ਸਾਨੂੰ ਸਾਢੇ ਤਿੰਨ ਮਹੀਨੇ ਹੋ ਗਏ ਜਾਗਦੇ ਨੂੰ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਤੁਹਾਨੂੰ ਲੱਗਦਾ ਕਿ ਮੈਂ ਟਿਕ ਕੇ ਬਹਿ ਗਿਆ ਵਾਂ। ਸਵੇਰੇ ਅੰਮ੍ਰਿਤਸਰ ਸੀ ਨਾ, ਮੈਂ ਕੁਲਚੇ ਖਾ ਰਿਹਾ, ਅੱਜ ਮੈਂ ਦਿੱਲੀ ਹਾਂ, ਕੱਲ੍ਹ ਮੈਂ ਫਿਰ ਅੰਮ੍ਰਿਤਸਰ ਹੋਣਾ। ਸੋ ਚੰਡੀਗੜ੍ਹ ਪਟੀਸ਼ਨਾਂ ਪੈ ਰਹੀਆਂ ਈਸਾਈਆਂ ਦੇ ਖਿਲਾਫ, ਫਿਰ ਵਕਫ ਬੋਰਡ ਦਾ ਪੰਗਾ ਸ਼ੁਰੂ ਹੋ ਗਿਆ ਤੇ ਬੜਾ ਕੁਝ ਚੱਲ ਰਿਹਾ। ਲਾਈਫ ਥ੍ਰੈਟ ਹੈ, ਸਿਕਿਉਰਿਟੀ ਇਸ਼ੂ ਕੀਤੀ ਵੀ ਲੈਣ ਵਾਸਤੇ।
ਕਦੀ ਨੈੱਟ ਤੇ ਆ ਕੇ ਰੋਏ ਨਹੀਂ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਮਦਦ ਨਹੀਂ ਕੀਤੀ ਜੀ, ਲੁੱਟੇ ਗਏ, ਮਾਰੇ ਗਏ, ਤਬਾਹ ਹੋ ਗਏ, ਸੋਹਣੇ ਦਿਲ ਲੈ ਕੇ ਬੇਵਫਾ ਹੋ ਗਏ। ਕਿਉਂਕਿ ਸਾਨੂੰ ਘਰੋਂ ਕੋਈ ਲੈਣ ਨਹੀਂ ਆਇਆ, ਅਸੀਂ ਆਪਣੀ ਮਰਜ਼ੀ ਨਾਲ ਆਏ ਹਾਂ। ਸੋ ਜਦੋਂ ਆਪਣੀ ਮਰਜ਼ੀ ਨਾਲ ਆਏ ਹੋ, ਉਹਦੇ ਜੋ ਕੌਂਸੀਕੁਐਂਸਿਸ ਨੇ, ਜੋ ਨਤੀਜੇ ਨੇ, ਉਹਦੀ ਜ਼ਿੰਮੇਵਾਰੀ ਮੇਰੀ ਹੈ। ਸੋ ਮੇਰੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਭਾਈ ਜਾਂ ਤੇ ਇਸ ਮੈਦਾਨ 'ਚ ਉਤਰੋ ਨਾ। ਇਹ ਤੇ ਛੋਟਾ ਜਿਹੀ ਕੁੜੀ ਦਾ ਮਸਲਾ ਹੈ ਨਾ, ਤੇ ਉੱਥੇ ਦਿਲ ਛੱਡ ਕੇ ਬਹਿ ਗਿਆ ਮੇਰੋਂ। ਐਡਾ ਤੂੰ ਯੋਧਾ ਪੰਥ ਦਾ ਯਾਰ, ਹੱਦ ਹੋ ਗਈ ਹੈ। ਤੇਰੇ ਹੱਕ 'ਚ ਅਸੀਂ ਪੋਸਟ ਪਾਈ ਹੈ ਤੇ ਤੂੰ ਦਿਲ ਛੱਡਤਾ। ਇੱਥੇ ਜਥੇਬੰਦੀਆਂ ਪਿੱਛੇ ਹਟ ਗਈਆਂ, ਚਾਰ ਚਾਰ ਐਫ ਆਈ ਆਰ ਨੇ। ਅੰਮ੍ਰਿਤਸਰ ਦੇ ਡੀ ਸੀ ਦਫ਼ਤਰ ਧਰਨਾ ਲੱਗਾ ਮੈਨੂੰ ਗ੍ਰਿਫਤਾਰ ਕਰਨ ਵਾਸਤੇ, ਚੰਡੀਗੜ੍ਹ ਦੇ ਵਿੱਚ ਡੀ ਸੀ ਦਫ਼ਤਰ ਪੇਪਰ ਗਏ ਮੇਰੇ ਮੇਰੇ ਅਰੈਸਟ ਵਾਸਤੇ, ਹਾਈ ਕੋਰਟ 'ਚ ਪਟੀਸ਼ਨ ਪਈ ਮੈਨੂੰ ਅਰੈਸਟ ਕਰਨ ਵਾਸਤੇ। ਉੱਤੋਂ ਜਸਬੀਰ ਸਿੰਘ ਰੋਡੇ ਵੱਖਰਾ ਆਪਣੀ ਗੇਮ ਚਲਾ ਰਿਹਾ ਹੈ ਤੇ ਤੁਹਾਡੇ ਲੋਕਾਂ ਦਾ ਵਿਰੋਧ ਵੱਖਰਾ ਮੈਂ ਝੱਲ ਰਿਹਾ। ਪਰ ਹੁਣ ਅਸੀਂ ਬਾਹਰ ਕੀ ਡੋਸਾ ਖਾਣ ਚੱਲੇ ਹਾਂ। ਸਮਝੇ? ਚੜ੍ਹਦੀ ਕਲਾ 'ਚ ਰਿਹਾ ਕਰੋ, ਨਹੀਂ ਤਾਂ ਲਾਈਨ ਛੱਡ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।